ਸ੍ਰੀ ਅਕਾਲ ਦੋਸਤੋ, ਇਹ ਭਰਾ ਅੱਜ ਤੋਂ 10 ਕੁ ਮਹੀਨੇ ਪਹਿਲਾਂ ਨਾ, 8 ਮਹੀਨੇ ਪਹਿਲਾਂ ਵੀ ਝੋਟੀ ਲੈ ਕੇ ਗਏ ਸੀ। ਉਹ ਝੋਟੀ ਨੇ ਪੂਰਾ ਮਨ ਖੁਸ਼ ਕਰਿਆ ਇਹਨਾਂ ਦਾ। ਹੁਣ ਅੱਜ ਆ ਜੋੜਾ ਲੈ ਕੇ ਚੱਲਿਆ, ਦੋ ਝੋਟੀਆਂ। ਮੈਂ ਤਾਂ ਇੱਕ ਕਹਿੰਦਾ ਸੀ ਕਿਉਂਕਿ ਫਿਰ ਦੂਰੋਂ ਆਉਂਦੇ ਨੇ ਕਈ ਭਰਾ, ਓਨੇ ਪਸ਼ੂ ਉਧਰੋਂ ਨਹੀਂ ਆਉਂਦੇ, ਪਰ ਇੱਕ ਝੋਟੀ ਦਾ ਧੱਕੇ ਨਾਲ ਹੀ ਖੋਲ੍ਹ ਲਈ ਇਹਨਾਂ ਨੇ। ਮੈਨੂੰ ਐ ਸੀ ਵੀ ਇੱਕ ਦਵਾਂ, ਫਿਰ ਇਹਨਾਂ ਨੂੰ ਵੀ ਐ ਵੀ ਕਿਰਾਇਆ ਘੱਟ ਪੈ ਜਾਊਗਾ। ਇਹ ਭਦੌੜ ਤੋਂ ਆਇਆ ਤੇ ਇਹਦਾ ਛੋਟੇ ਭਰਾ ਦਾ ਚੈਨਲ ਵੀ ਚੱਲਦਾ, ਰਾਏ ਡੈਰੀ ਫਾਰਮ ਨਾ, ਜ਼ਰੂਰ ਫੋਲੋ ਕਰਿਓ। ਇੱਕ ਨਾ ਜਿਹੜੇ ਵੀ ਵੀਰ ਦੇਖੋ, ਜਿਹੜੇ ਸਾਨੂੰ ਪਿਆਰ ਕਰਦੇ ਆ, ਉਹੀ ਇਹ ਕਾਰੋਬਾਰ ਨੂੰ ਪਿਆਰ ਕਰਦੇ ਆ, ਉਹੀ ਸਾਰੇ ਬੰਦੇ ਫੋਲੋ ਕਰਦੇ ਆ। ਜਿਹੜਾ ਮੁੰਡਾ ਕੋਈ ਨਵਾਂ ਜੁੜਦਾ ਹੁੰਦਾ, ਉਹਨੂੰ ਜ਼ਰੂਰ ਫੋਲੋ ਕਰਿਆ ਕਰੋ ਯਾਰ, ਬੜੀ ਹੌਸਲਾ ਅਫਜ਼ਾਈ ਹੁੰਦੀ ਆ। ਤੁਸੀਂ ਵੀ ਜਿਹੜੇ ਭਰਾ ਦੇਖਦੇ ਹੋ ਸਾਡੀਆਂ ਵੀਡੀਓ, ਜੇ ਕੋਈ ਚੈਨਲ ਬਣਾਵੋਗੇ ਤਾਂ ਤੁਹਾਡਾ ਜੇ ਕੋਈ ਨਾਂ ਲੈਣਾ ਹੋਇਆ ਚੈਨਲ ਦਾ, ਕੋਈ ਪੈਸਾ ਨਹੀਂ ਲਿਆ ਜਾਊਗਾ, ਫ੍ਰੀ ਦੇ ਵਿੱਚ ਤੁਹਾਡੀ ਪ੍ਰਮੋਸ਼ਨ ਕਰੂੰਗਾ। ਤਕਰੀਬਨ ਗੱਲ ਹੋ ਜਵੇ ਆਪਣੀ, ਫੋਨ ਚੱਕ ਘੱਟ ਹੁੰਦੇ ਆ, ਜੇ ਕੋਈ ਨੇੜੇ ਤੇੜੇ ਹੋਇਆ ਤਾਂ ਉਰੇ ਆ ਕੇ ਦੱਸ ਦਿਓ। ਜਿਹੜਾ ਬਈ ਸਾਡੇ ਕੋਲੋਂ ਮੱਝ ਲੈ ਕੇ ਜਾਂਦਾ, ਉਹ ਤਾਂ ਨਾਲ ਹੀ ਦੱਸ ਦਿਆ ਕਰੋ ਵੀ ਚੈਨਲ ਚੱਲਦਾ ਰਾਏ ਡੈਰੀ ਫਾਰਮ। ਜ਼ਰੂਰ ਫੋਲੋ ਕਰਕੇ ਭਰਾ ਨੂੰ ਮਾੜੇ ਮੋਟੇ ਇਹਦੇ ਫੋਲੋਅਰ ਵਧਾਇਓ ਤੇ ਫਿਰ ਹੌਸਲੇ 'ਚ ਬੰਦਾ ਹੋਰ ਕੰਮ ਕਰਦਾ। ਬਾਕੀ ਜਿਹੜੇ ਵੀਰ ਪੁਰਾਣੇ ਜੁੜੇ ਆ, ਤਕਰੀਬਨ ਸਾਰਿਆਂ ਨੂੰ ਪਤਾ ਵੀ ਆਪਣੀ ਘਰੋਂ ਵਾਪਸ ਦੀ ਗਾਰੰਟੀ ਹੁੰਦੀ ਆ। ਧਾਰ ਇਹਨਾਂ ਨੇ ਕੋਈ ਮਾਰੀ ਨਹੀਂ, ਕੋਈ ਵੀ ਨੁਕਸ ਹੋਇਆ। ਅੱਜ ਇਹਨਾਂ ਦੀਆਂ ਨਹੀਂ ਹੋਈਆਂ, 4 ਦਿਨ ਬਾਅਦ ਜਦੋਂ ਇਹ ਝੋਟੀਆਂ ਪਾਸ ਹੋ ਗਈਆਂ, ਉਦੋਂ ਇਹਨਾਂ ਦੀਆਂ ਹੋਣਗੀਆਂ। ਹਜੇ ਤਾਂ ਤਕਰੀਬਨ ਸੌਦਾ ਕਰਕੇ ਪੈਸੇ ਦੇਣੇ ਆ ਇਹਨਾਂ ਨੇ। ਜਿੱਦਣ ਮਨ ਖੁਸ਼ ਹੋ ਗਿਆ ਫਿਰ ਇਹਨਾਂ ਦੀਆਂ ਨੇ, ਕੋਈ ਵੀ ਪ੍ਰੋਬਲਮ ਹੋਈ ਤਾਂ ਸਾਡੀਆਂ। ਲੈ ਕੇ ਆਪਾਂ ਬਹੁਤ ਦੇਖ ਕੇ ਆਉਨੇ ਆ, ਪਰ ਜਿਹੜਾ Haryana ਵਾਲੇ ਵੀਰ ਆ, ਉਹ ਸਾਡੇ ਨਾਲ ਓਨਾ ਸਮਝ ਕੇ ਨਹੀਂ ਚੱਲਦੇ ਵੀ ਓਨੀ ਕੁ ਗਾਰੰਟੀ ਦਵੋ ਸਾਨੂੰ। ਉੱਥੋਂ ਕੋਈ ਨਹੀਂ ਗਾਰੰਟੀ ਦਿੰਦਾ, ਇਹ ਆਪਾਂ ਆਪਦੀ ਜ਼ਿੰਮੇਵਾਰੀ ਸਮਝ ਕੇ ਗਾਰੰਟੀ ਦਿੰਨੇ ਆ। ਪਹਿਲੀ ਵਾਰ ਆਏ ਹੋ, ਫੋਲੋ ਕਰਿਓ, ਨਾਲ ਸ਼ੇਅਰ ਵੀ ਕਰਿਓ, ਕਿਸੇ ਨਾ ਕਿਸੇ ਲੋੜਵੰਦ ਵੀਰ ਤੱਕ ਪਹੁੰਚੇ। ਬਾਕੀ ਹੋਰ ਵੀ ਜਿਹੜੇ ਵੀਰ ਇਹ ਵਪਾਰ ਨਾਲ ਜੁੜੇ ਹੋਏ ਆ ਯਾਰ, ਇਹਨੂੰ ਸੱਚੇ ਸੁੱਚੇ ਮਨੋਂ ਕਰੋ, ਬਹੁਤ ਲੋੜ ਆ punjab ਨੂੰ ਇਹ ਚੀਜ਼ ਦੀ। ਸਾਡੇ ਕੋਲੋਂ ਇੰਨੇ ਪਸ਼ੂ ਨਹੀਂ ਲਿਆ ਕੇ ਦਿੱਤੇ ਜਾਣੇ ਜਿੰਨਾ ਸਾਨੂੰ ਲੋਕ ਚਾਹੁੰਦੇ ਆ ਵੀਰੇ। ਜਾਂ ਫਿਰ ਅਸੀਂ ਕੋਈ ਨਾ ਕੋਈ ਇਹੋ ਜਿਹਾ ਸਿਸਟਮ ਦੇਖਾਂਗੇ ਵੀ ਕੁਝ ਭਰਾਵਾਂ ਨੂੰ ਉੱਥੇ ਸੱਦ ਲਿਆ ਕਰਾਂਗੇ ਨਾਲ। ਜੇ ਉਰੋਂ ਅਸੀਂ 5000 ਲੈਂਦੇ ਆ, ਉੱਥੋਂ ਚਾਹੇ 2000 ਹੀ ਲਈਏ, ਜ਼ਿੰਮੇਵਾਰੀ ਤਾਂ ਵੀ ਓਡੀ ਹੋਊ। ਸਿਰਫ ਆਪਾਂ ਨੂੰ ਤਾਂ ਐਂ ਵੀ ਸਾਡਾ ਖਰਚਾ ਚੱਲਦਾ ਰਹੇ, ਕੋਈ ਐ ਨਹੀਂ ਆਪਾਂ ਇਹ ਧਰਤੀ ਖਰੀਦਣ ਨਹੀਂ ਆਏ, ਇੱਥੇ ਘੁੰਮ ਕੇ ਜਾਣਾ ਵਾ। ਕੋਈ ਬਾਹਲੀ ਜਾਇਦਾਦ ਇਕੱਠੀ ਕਰਨ ਵਾਲੀ ਚਾਹਨਾ ਨਹੀਂ ਆਪਣੀ। ਹਮੇਸ਼ਾ ਧਰਤੀ ਤੇ ਆ ਕੇ ਕੋਈ ਇਹੋ ਜਿਹਾ ਕੰਮ ਕਰਕੇ ਜਾਓ ਵੀ ਦੁਨੀਆ ਯਾਦ ਕਰੇ। ਹੋ ਸਕਦਾ ਵੀ ਸਾਡੇ ਕੋਲੋਂ ਪ੍ਰਮਾਤਮਾ ਨੇ ਇਹੀ ਕੰਮ ਕਰਾਉਣਾ ਚੰਗਾ। ਇਹਨੂੰ ਅਸੀਂ NGO ਸਮਝ ਕੇ, ਚੰਗਾ ਕਾਰੋਬਾਰ ਸਮਝ ਕੇ ਯਾਰ, ਸੱਚੇ ਦਿਲੋਂ ਸੇਵਾ ਸਮਝ ਕੇ ਕਰਦੇ ਆ। ਇਹਦੇ 'ਚ ਸਾਡਾ ਸਾਥ ਜ਼ਰੂਰ ਦਿਓ। ਹਰੇਕ ਵੀਰ ਨੂੰ ਇਹੀ ਅਪੀਲ ਆ ਵੀ ਇਹ ਬਿਜ਼ਨਸ ਦੀ ਲੋੜ ਆ, ਸੁਧਰ ਕੇ ਚੱਲੋ ਜੀ। ਧੰਨਵਾਦ।